ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਇੱਕ ਜ਼ਰੂਰੀ ਅਤੇ ਨਵੀਂ ਜਾਣਕਾਰੀ ਤੁਹਾਡੇ ਸਭ ਦੇ ਨਾਲ ਸਾਂਝੀ ਕਰਨ ਲੱਗਾ। ਸੋ ਪੂਰੀ ਵੀਡੀਓ ਵੇਖਿਓ, ਜੇ ਤੁਹਾਡੇ ਕੰਮ ਦੀ ਲੱਗਦੀ ਹੈ ਸੁਣਿਓ, ਨੋਟ ਕਰਿਓ, ਇਹਦਾ ਲਾਹਾ ਲਿਓ, ਨਹੀਂ ਤਾਂ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨੂੰ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ, ਕਿਸੇ ਨੂੰ ਜ਼ਰੂਰਤ ਹੋਏਗੀ। ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਨੀ ਹੈ ਕਿ ਜਿਹੜੇ ਫੌਜ ਦੇ ਵਿੱਚੋਂ, ਡਿਫੈਂਸ ਦੇ ਵਿੱਚੋਂ ਜਾਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚੋਂ, ਚਾਹੇ ਆਰਮੀ, ਏਅਰ ਫੋਰਸ, ਨੇਵੀ ਜਾਂ ਅਰਧ ਸੈਨਿਕ ਬਲਾਂ ਦੇ ਵਿੱਚੋਂ ਕੋਈ ਜੀਐਸਓ ਰੈਂਕ ਅਤੇ ਇਹਦੇ ਬਰਾਬਰ ਦੇ ਰੈਂਕ ਤੋਂ ਕੋਈ ਪੈਨਸ਼ਨ ਆਇਆ, ਤੇ ਉਹਨਾਂ ਵਾਸਤੇ ਸਿਕਿਉਰਿਟੀ ਕਮਾਂਡਰ ਦੀ ਪੋਸਟ ਵਾਸਤੇ ਇੰਟਰਵਿਊ ਹੋ ਰਹੀ ਹੈ ਲੁਧਿਆਣੇ। ਅਤੇ ਜੇ ਕੋਈ ਐਨਸੀਓ ਹੈ, ਉਹ ਪੈਨਸ਼ਨ ਆਇਆ, ਮੈਡੀਕਲੀ ਫਿਟ ਹੈ, ਤੇ ਉਹਨਾਂ ਦੀ ਸਿਕਿਉਰਿਟੀ ਗਾਰਡ ਵਾਸਤੇ ਜਿਹੜੀ ਇੰਟਰਵਿਊ ਹੋ ਰਹੀ ਹੈ। ਸੋ ਉਹਦੀ ਪੂਰੀ ਜਾਣਕਾਰੀ ਮੈਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਸਾਂਝੀ ਕਰਦਾ। ਇਹ ਜਿਹੜੀ ਭਰਤੀ ਹੋ ਰਹੀ ਹੈ, ਇਹਦੇ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਉਮਰ ਹੈ ਉਹ ਪੈਂਤੀ ਤੋਂ ਪੰਜਾਹ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਇਹ ਸਾਰੇ ਨੋਟ ਕਰ ਲਓ। ਔਰ ਕੁਆਲੀਫਿਕੇਸ਼ਨ ਘੱਟ ਤੋਂ ਘੱਟ ਦਸਵੀਂ ਪਾਸ ਹੋਵੇ, ਵੱਧ ਕਿੰਨੀ ਵੀ ਹੋ ਸਕਦੀ ਹੈ। ਹਾਈਟ ਛੇ ਫੁੱਟ ਜਾਂ ਇਸ ਤੋਂ ਉੱਪਰ ਹੋਣੀ ਚਾਹੀਦੀ ਹੈ। ਇਹ ਸਾਰੇ ਨੋਟ ਕਰ ਲਓ, ਜਿਹਨੇ ਆਪ ਵੀ ਅਪਲਾਈ ਕਰਨਾ ਹੈ, ਜੇ ਹੋਰਾਂ ਨੇ ਕਿਸੇ ਨੂੰ ਸਲਾਹ ਵੀ ਦੇਣੀ ਹੈ, ਛੇ ਫੁੱਟ ਤੋਂ ਘੱਟ ਉਮਰ ਵਾਲਾ ਇਹਦੇ ਵਿੱਚ ਨਹੀਂ ਵਿਚਾਰਿਆ ਜਾਵੇਗਾ। ਸੋ ਇਹ ਜ਼ਰੂਰ ਨੋਟ ਰੱਖਿਓ ਕਿ ਛੇ ਫੁੱਟ ਤੋਂ ਕੱਦ ਪੂਰਾ ਛੇ ਫੁੱਟ ਜਾਂ ਇਸ ਤੋਂ ਉੱਪਰ ਵੀ ਹੋਵੇ ਤਾਂ ਇਹਦੇ ਵਾਸਤੇ ਜਿਹੜਾ ਅਪਲਾਈ ਕਰ ਸਕਦੇ ਨੇ। ਇਹਦੇ ਵਿੱਚ ਸਿਰਫ ਸਾਬਕਾ ਫੌਜੀ ਹੀ ਅਪਲਾਈ ਕਰ ਸਕਦੇ ਨੇ। ਕਹਿਣ ਤੋਂ ਭਾਵ ਸਾਬਕਾ ਫੌਜੀਆਂ ਦੇ ਡਿਪੈਂਡੈਂਟ ਜਾਂ ਰਿਸ਼ਤੇਦਾਰ ਉਹਨਾਂ ਦੇ ਰਿਲੇਸ਼ਨ ਸਰਟੀਫਿਕੇਟ ਬਣਾ ਕੇ ਅਪਲਾਈ ਨਹੀਂ ਕਰ ਸਕਦੇ। ਔਰ ਇਹਦੇ ਵਿੱਚ ਜਿਹੜਾ ਸਿਕਿਉਰਿਟੀ ਕਮਾਂਡਰ ਰਹੇਗਾ, ਉਹਦੀ ਤਨਖਾਹ ਤੀਹ ਹਜ਼ਾਰ ਪਲੱਸ ਈਐਸਆਈਸੀ ਪਲੱਸ ਖਾਣਾ ਤੇ ਰਿਹਾਇਸ਼ ਜਿਹੜੀ ਉਹ ਕੰਪਨੀ ਵੱਲੋਂ ਫ੍ਰੀ ਹੋਏਗੀ। ਸਾਲ ਵਿੱਚ ਤਿੰਨ ਵਾਰ ਤੇ ਜ਼ਰੂਰਤ ਪੈਣ ਤੇ ਇਸ ਤੋਂ ਵੱਧ ਵੀ ਜਿਹੜੀ ਛੁੱਟੀ ਮਿਲ ਸਕਦੀ ਹੈ। ਇਹ ਜਿਹੜੀ ਭਰਤੀ ਹੈ, ਇਹ ਫੋਰਸ ਸਿਕਿਉਰਿਟੀ ਗਰੁੱਪ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦਾ ਹੈੱਡ ਆਫਿਸ ਗਿੱਲ ਚੌਂਕ ਲੁਧਿਆਣਾ ਵਿਖੇ ਹੈ। ਔਰ ਔਰ ਨੌਕਰੀ ਦੀ ਜਿਹੜੀ ਲੋਕੇਸ਼ਨ ਰਹੇਗੀ, ਉਹ ਤੁਹਾਡੀ ਰਹੇਗੀ ਭਾਰਤ ਦੇ ਉੜੀਸਾ ਰਾਜ ਦੇ ਵਿੱਚ ਕਟਕ ਸ਼ਹਿਰ ਵਿੱਚ ਇੱਕ ਸਟੀਲ ਪਲਾਂਟ ਹੈ, ਉਸ ਦੀ ਜਿਹੜੀ ਸਿਕਿਉਰਿਟੀ ਆਲਰੇਡੀ ਉੱਥੇ ਲੱਗੀ ਹੋਈ ਹੈ। ਤੇ ਜਿਹੜੇ ਇਹ ਭਰਤੀ ਕੀਤੀ ਜਾਣੀ ਆ ਗਾਰਡ ਔਰ ਕਮਾਂਡਰ ਦੀ, ਇਹ ਕਿਊਆਰਟੀ ਟੀਮ ਬਣਾਈ ਜਾਣੀ ਹੈ ਜਿਹੜੀ ਸਿਕਿਉਰਿਟੀ ਦੀ ਪੂਰੀ ਦੀ ਨਿਗਰਾਨੀ ਰੱਖੇਗੀ, ਉਹਨਾਂ ਨੂੰ ਕਮਾਂਡ ਕਰੇਗੀ। ਸੋ ਇਹਦੇ ਵਿੱਚ ਸਪੈਸ਼ਲ ਪੰਜਾਬੀ ਔਰ ਉਹ ਵੀ ਸਿੱਖ ਪਗੜੀਧਾਰੀ ਨੌਜਵਾਨਾਂ ਦੀ ਜਿਹੜੀ ਪ੍ਰਾਇਓਰਟੀ ਦੇ ਆਧਾਰ ਤੇ ਭਰਤੀ ਕੀਤੀ ਜਾ ਰਹੀ ਹੈ। ਸੋ ਜਿਨ੍ਹਾਂ ਦੀ ਹਾਈਟ ਪੰਜ ਫੁੱਟ, ਛੇ ਫੁੱਟ ਜਾਂ ਇਸ ਤੋਂ ਉੱਪਰ ਹੈ। ਔਰ ਜੇਕਰ ਤੁਸੀਂ ਆਪ ਜਾਂ ਤੁਹਾਡਾ ਕੋਈ ਦੋਸਤ ਮਿੱਤਰ ਚਾਹਵਾਨ ਹੈ ਤਾਂ ਤੁਸੀਂ ਫੋਨ ਨੰਬਰ ਨੋਟ ਕਰ ਲਓ। ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਆਪਣਾ ਰਿਜ਼ਿਊਮ ਸੈਂਡ ਕਰ ਦਿਓ, ਪੂਰੀ ਜਾਣਕਾਰੀ ਲੈ ਲਓ। ਜੇਕਰ ਤੁਹਾਨੂੰ ਲੱਗਦਾ ਢੁਕਵਾਂ ਤਾਂ ਤੁਸੀਂ ਦਫ਼ਤਰ ਜਾ ਕੇ ਆਪ ਇਹਨਾਂ ਦੇ ਪੂਰੇ ਡਾਕੂਮੈਂਟ ਦੇ ਸਕਦੇ ਹੋ ਤੇ ਭਰਤੀ ਤੁਸੀਂ ਵੇਖ ਸਕਦੇ ਹੋ। ਇਹ ਜਿਹੜਾ ਨੋਟੀਫਿਕੇਸ਼ਨ ਆਇਆ, ਇਹ ਜ਼ਿਲ੍ਹਾ ਸੈਨਿਕ ਬੋਰਡ ਆਪਣਾ ਰੋਜ਼ਗਾਰ ਦਫ਼ਤਰ ਦੇ ਥਰੂ ਆਇਆ। ਮਤਲਬ ਇਹਦੇ ਵਿੱਚ ਲੱਗਦਾ ਹੈ ਕਿ ਇਸ ਤਰ੍ਹਾਂ ਦਾ ਕੋਈ ਧੋਖਾ ਜਾਂ ਫਰਾਡ ਵਾਲੀ ਕੋਈ ਗੱਲ ਨਹੀਂ ਹੈ। ਪਰ ਫਿਰ ਵੀ ਅੱਜ ਕੱਲ ਪਤਾ ਨਹੀਂ ਲੱਗਦਾ। ਤੁਸੀਂ ਆਪ ਆਪਣੇ ਕੋਈ ਵੀ ਆਫੀਸ਼ੀਅਲੀ ਜਾਂ ਓਰੀਜਨਲ ਡਾਕੂਮੈਂਟ ਨਾ ਭੇਜਿਓ, ਪਹਿਲਾਂ ਰਿਜ਼ਿਊਮ ਭੇਜ ਦਿਓ। ਜੇਕਰ ਉਹ ਤੁਹਾਨੂੰ ਇੰਟਰਵਿਊ ਵਾਸਤੇ ਬੁਲਾਉਂਦੇ ਨੇ ਤਾਂ ਕੋਈ ਪ੍ਰੀ ਪੇਮੈਂਟ ਜਿਹੜੀ ਤੁਹਾਨੂੰ ਦੇਣ ਦੀ ਲੋੜ ਨਹੀਂ ਹੈ। ਆਪਣਾ ਪੂਰਾ ਵੈਰੀਫਿਕੇਸ਼ਨ ਕਰਕੇ ਹੀ ਜਿਹੜੀ ਤੁਸੀਂ ਡਿਊਟੀ ਜੁਆਇਨ ਕਰਨੀ ਹੈ। ਮੈਂ ਸਿਰਫ ਤੁਹਾਨੂੰ ਜਾਣਕਾਰੀ ਦੇ ਰਿਹਾ। ਇਹ ਫੋਨ ਨੰਬਰ ਤੁਸੀਂ ਨੋਟ ਕਰ ਲਓ। ਮੈਂ ਖੁਦ ਇਸ ਨੰਬਰ ਤੇ ਫੋਨ ਕਰਕੇ ਵੈਰੀਫਾਈ ਕੀਤਾ। ਇਹ ਕਹਿੰਦੇ ਹਾਂਜੀ, ਸਾਡਾ ਜਿਹੜਾ ਦਫ਼ਤਰ ਹੈ ਕੰਪਨੀ ਦਾ, ਉਹ ਲੁਧਿਆਣੇ ਗਿੱਲ ਚੌਂਕ ਦੇ ਵਿੱਚ ਹੈ ਤੇ ਕੋਈ ਵੀ ਸਾਬਕਾ ਫੌਜੀ ਵੀਰ ਜੇਸੀਓ ਹੈ ਜਾਂ ਐਨਸੀਓ ਰਿਟਾਇਰਡ ਹੈ, ਉਹ ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਇਕਿਆਸੀ ਨੌਂ ਅੱਸੀ ਅਠਾਸੀ ਅਠਾਸੀ ਇੱਕ ਨੰਬਰ ਤੁਸੀਂ ਨੋਟ ਕਰ ਲਓ, ਅੱਠ ਇੱਕ ਨੌਂ ਅੱਠ ਜ਼ੀਰੋ ਅੱਠ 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 ਇੱਕ। ਔਰ ਦੂਸਰਾ ਨੰਬਰ ਨੋਟ ਕਰ ਲਓ, ਅੱਠ ਇੱਕ ਨੌਂ ਅੱਠ ਜ਼ੀਰੋ ਅੱਠ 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 ਨੌਂ, ਇਕਿਆਸੀ ਨੌਂ ਅੱਸੀ ਅਠਾਸੀ ਅਠਾਸੀ ਨੌਂ। ਇਹਨਾਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਪੂਰੀ ਜਾਣਕਾਰੀ ਜਿਹੜੀ ਭਰਤੀ ਦੀ ਤੁਸੀਂ ਲੈ ਸਕਦੇ ਹੋ। ਔਰ ਇਹ ਜਿਹੜੀ ਭਰਤੀ ਹੈ, ਇਹ ਇਹਨਾਂ ਕੁਝ ਦਿਨਾਂ ਦੇ ਵਿੱਚ ਹੀ ਕੀਤੀ ਜਾਣੀ ਹੈ, ਲੇਟ ਨਾ ਕਰਿਓ। ਇਹ ਪੂਰੀ ਜਾਣਕਾਰੀ ਵੀਡੀਓ ਸੁਣ ਕੇ ਤੁਸੀਂ ਜੇਕਰ ਤੁਹਾਨੂੰ ਲੱਗਦਾ ਹੈ ਤੁਹਾਨੂੰ ਨੌਕਰੀ ਦੀ ਜ਼ਰੂਰਤ ਹੈ, ਤੁਹਾਡੀ ਉਮਰ, ਤੁਹਾਡੀ ਯੋਗਤਾ, ਤੁਹਾਡੀ ਹਾਈਟ ਸਾਰਾ ਕੁਝ ਠੀਕ ਹੈ, ਤਾਂ ਤੁਸੀਂ ਤੁਰੰਤ ਇਹਨਾਂ ਨੰਬਰਾਂ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ। ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਵੀ ਕਰਿਆ ਕਰੋ, ਆਪਣੇ ਸੁਝਾਅ ਵੀ ਦਿਆ ਕਰੋ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।